1984 ਦੇ ਜੂਨ ਮਹੀਨੇ ਦਾ ਪਹਿਲਾ ਹਫਤਾ ਜਦੋਂ ਕਾਂਗਰਸੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਵੱਲੋਂ ਸ਼੍ਰੀ ਅਮਰਸਰ ਸਾਹਿਬ ਪੂਰੇ ਜ਼ਿਲ੍ਹੇ ਵਿੱਚ ਪੰਜਾਬ ਵਿੱਚ ਕਰਫਿਊ ਲਗਾ ਦਿੱਤਾ ਗਿਆ 1 ਜੂਨ 1984 ਨੂੰ ਸ਼੍ਰੀ ਦਰਬਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਤੇ ਗੋਲੀਆਂ ਚੌੜੇ ਸ਼ੁਰੂ ਕੀਤੀਆਂ ਬੇਗੁਨਾਹ ਸਿੱਖ ਸੰਗਤ ਨੂੰ ਅੰਦਰ ਮਾਰਨਾ ਸ਼ੁਰੂ ਕੀਤਾ ਇੰਦਰਾ ਗਾਂਧੀ ਵੱਲੋਂ ਫੌਜ ਨੂੰ ਹਕੂਮਤ ਦਿੱਤੇ ਗਏ ਟੋਪਾਂ ਦੇ ਨਾਲ ਟੈਂਕਾਂ ਦੇ ਨਾਲ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ। ਇਸ ਹਮਲੇ ਦੇ ਵਿੱਚ ਜਿੱਥੇ ਬੇਗੁਨਾਹ ਸਿੱਖ ਸੰਗਤ ਸ਼ਹੀਦ ਹੋਈ ਉਹਦੇ ਨਾਲ ਹੀ ਦਮਦਵੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਭਾਈ ਸੁਪੇਖ ਸਿੰਘ ਜੀ ਭਾਈ ਅਮਰੀਕ ਸਿੰਘ ਜੀ ਅਤੇ ਕਿੰਨੇ ਹੀ ਅਨੇਕਾਂ ਸਿੰਘ ਨੇ ਜਿਹੜੇ ਉੱਥੇ ਸ਼ਹੀਦ ਹੋਏ। ਇਸ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਦੇ ਹੋਏ ਉਹਨਾਂ 84 ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਜੂਨ ਹਫਤੇ ਦੀ ਸ਼ਹਾਦਤ ਜਿਹੜੀ ਉੱਤੇ ਜ਼ਬਰ ਦੇ ਜ਼ੁਲਮ ਦੇ ਖਿਲਾਫ ਅਤੇ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਇਸ ਹਫਤੇ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਸਿੱਖ ਸੰਗਤ ਇਹਨਾਂ ਦਿਨਾਂ ਨੂੰ ਉਹਨਾਂ ਸ਼ਹੀਦਾਂ ਨੂੰ ਸਜਦਾ ਕਰਦੀ ਹੈ। ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ 84 ਦੇ ਸ਼ਹੀਦਾਂ ਦੀ ਯਾਦਗਾਰ ਦੇ ਵਿੱਚ ਇੱਕ ਯਾਦਗਾਰੀ ਸਥਾਨ ਵੀ ਬਣਾਇਆ ਹੋਇਆ ਹੈ। ਜਦੋਂ ਸ਼੍ਰੋਮਣੀ ਕਾਲ ਦੇ ਦੀ ਸਰਕਾਰ ਸੀ ਉਸ ਵੇਲੇ ਸ਼੍ਰੋਮਣੀ ਗੁਰਦਵਾਰਾ ਪ੍ਰੰਧਕ ਕਮੇਟੀ ਅਤੇ ਦਮਦਮਿੰਡ ਕਸਾਲ ਜਥੇਬੰਦੀ ਨੇ ਖੁਦ ਨਾਲ ਹੋ ਕੇ ਉਸ ਸਥਾਨ ਨੂੰ ਜਿਹੜਾ ਉਹ ਬਣਾਇਆ ਗਿਆ ਸੀ ਇਹ ਸਥਾਨ ਜੋ ਸ਼੍ਰੀ ਕਾਲ ਤਕਸਰ ਸਾਹਿਬ ਦੇ ਨਾਲ ਬਣਿਆ ਹੋਇਆ ਹੈ ਦਿੱਲੀ ਦੀ ਹਿੱਕ ਤੇ ਬਲਦਾ ਹੋਇਆ ਦੀਵਾ ਕਦੇ ਵੀ ਸੈਂਟਰ ਦੀਆਂ ਸਰਕਾਰਾਂ برداشت ਨਹੀਂ ਕਰਦੀਆਂ ਕਿ ਇਸ ਤਰ੍ਹਾਂ ਪ੍ਰਧਾਨ ਮੰਤਰੀ ਦਾ ਨਾਂ ਲਿਖ ਕੇ ਉੱਥੇ ਸ਼ਹੀਦਾਂ ਦੀ ਯਾਦਗਾਰ ਜਿਹੜੀ ਹੈ ਉਹ ਬਣਾਈ ਗਈ ਹੋਵੇ ਕਿ ਇਹਨਾਂ ਨੇ ਇੱਥੇ ਸਾਡੇ ਤੇ ਇਹ ਜ਼ੁਲਮ ਕੀਤਾ 6 ਜੂਨ ਨੂੰ ਜਦੋਂ ਇਹ ਹਫਤੇ ਦੇ ਅਖੀਰਲੇ ਦਿਨ ਜਦੋਂ ਇਹ ਜ਼ਬਰ ਤੇ ਜ਼ੁਲਮ ਹੋਇਆ ਉਸ 6 ਜੂਨ ਵਾਲੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਵੀ ਇਸ ਹੀ ਦੀ ਜਿਹੜੇ ਦਿਨ ਨੇ ਉਹ ਸਦਕਾ ਸਰਦਾ ਤੇ ਸਤਕਾਰ ਦੇ ਨਾਲ ਸ਼ਹੀਦਾਂ ਨੂੰ ਯਾਦ ਕੀਤਾ ਜਾਂਦਾ ਹੈ 6 ਜੂਨ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਸਿੰਘ ਸਾਹਿਬ ਕੌਮ ਦੇ ਨਾਂ ਤੇ ਸੰਦੇਸ਼ ਵੀ ਜਾਰੀ ਕਰਦੇ ਨੇ ਪਰ ਇਸ ਵਾਰ ਦਮਦਮੇ ਟਕਸਾਲ ਦੇ ਹੁਣ ਦੇ ਮੌਜੂਦਾ ਮੁਖੀ ਬਾਬਾ ਅਰਮਾਨ ਸਿੰਘ ਧੂਮਾ ਜੀ ਉਹਨਾਂ ਵੱਲੋਂ ਕੱਲ ਇੱਕ ਬਿਆਨ ਆਇਆ ਜੋ ਕਿ ਮਨਸੰਮਾਨ ਕੀ ਬੜਾ ਮਦਭਾਗਾ ਦੁੱਖ ਦੇਣ ਵਾਲਾ ਅਤੇ ਚਿੰਤਾ ਵਾਲਾ ਬਿਆਨ ਹੈ ਉਹਨਾਂ ਵੱਲੋਂ ਇਹ ਕਿਹਾ ਜਾਣਾ ਕਿ ਅਸੀਂ ਉਸ ਦਿਨ ਕੌਮ ਦੇ ਨਾਂ ਤੇ ਜਿਹੜਾ ਸੰਦੇਸ਼ ਆਵਜਾ ਨਹੀਂ ਕਰਦੇ ਆਗੇ ਅਸੀਂ ਉਥੇ ਮਤਲਬ ਜਿਹੜਾ ਇਹਦਾ ਵਿਰੋਧ ਕਰਾਂਗੇ ਸੋ ਮੈਂ ਬੇਨਤੀ ਕਰਨਾ ਕਿ ਬਾਬਾ ਜੀ ਬਖਰੇਵੇਂ ਹੋ ਸਕਦੇ ਨੇ ਜਥੇ ਬੰਗੀਆਂ ਦੇ ਵਿੱਚ ਕੌਮ ਦੇ ਵਿੱਚ ਪਰ ਇਹ ਸ਼ਹੀਦਾਂ ਦੇ ਦਿਨੇ ਇਹ ਸ਼ੀ ਉਹਨਾਂ 84 ਦੇ ਸ਼ਹੀਦ ਜਿਨ੍ਹਾਂ ਨੇ ਜਬਰ ਤੇ ਜ਼ੁਲਮ ਦੇ ਖਿਲਾਫ ਲੜਦੇ ਹੋਏ ਸ਼ਹੀਦੀਆਂ ਪਾਈਆਂ ਨੇ ਉਹਨਾਂ ਨੂੰ ਸਤਿਕਾਰ ਦੇਣ ਲਈ ਉਹਨਾਂ ਨੂੰ ਯਾਦ ਕਰਨ ਵਾਲੇ ਦੇਣ ਨੇ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਐਦਾਂ ਦੇ ਜਿਹੜੀ ਐ ਮੈਂ ਸਮਝਦਾ ਕਾਰਵਾਈਆਂ ਨਹੀਂ ਕਰਨੀਆਂ ਚਾਹੀਦੀਆਂ ਏਕਤਾ ਕਰਨੀ ਚਾਹੀਦੀ ਆ ਅੱਜ ਸਮਾਂ ਸਿੱਖ ਜਥੇਬੰਦੀਆਂ ਦਾ ਸਿੱਖ ਸੰਪਰਦਾਵਾਂ ਦਾ ਸਾਰਿਆਂ ਦਾ ਇਕੱਠੇ ਹੋ ਕੇ ਏਕਤਾ ਦੇ ਨਾਲ ਲੜਾਈ ਲੜਨਾ ਨਾ ਕਿ ਵਖਰੇਵੇਂ ਪਾਉਣ ਦਾ ਸੋ ਇਹਦੇ ਨਾਲ ਮੈਂ ਸਮਝਦਾ ਕਿ ਬੜੀ ਸਿੱਖ ਸੰਗਤ ਦੇ ਵਿੱਚ ਬੜਾ ਦੁੱਖ ਲੱਗਿਆ ਕਿ ਐਦਾਂ ਦੀ ਆਪਾਂ ਨੂੰ ਕਾਰਵਾਈਆਂ ਨਹੀਂ ਕਰਨੀਆਂ ਚਾਹੀਦੀਆਂ ਉਹਨਾਂ ਨੂੰ ਇਹ ਕਾਰਵਾਈ ਵਾਲੇ ਜਿਹੜੇ ਬਿਆਨ ਨੇ ਉਹ ਮੈਂ ਬੇਨਤੀ ਕਰਦਾ ਕਿ ਵਾਪਸ ਲੈਣੇ ਚਾਹੀਦੇ ਨੇ ਅਤੇ ਸਰਦਾ ਤੇ ਸਤਕਾਰ ਦੇ ਨਾਲ ਪੂਰੀ ਕੌਮਨਿਕ ਜੁਟ ਹੋ ਕੇ ਸਿੱਧਾ ਨੂੰ ਸਜਦਾ ਕਰਨਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ